ਪਰਿਵਾਰ ਵੱਲੋਂ ਜਾਮੇ ਦਿੱਤੇ ਜਾਣੇ ਆ। ਆਓ ਸਾਹਮਣੇ ਸਿੰਮੂ ਤੇ ਦੂਜੇ ਪਾਸੇ ਗੁਰਵਿੰਦਰ ਘਾਂਗੇ ਵਾਲਾ। ਦਰਸ਼ਕ ਵੀਰੋ, ਜੇ ਆਉਂਦਾ ਸਵਾਦ ਤੇ ਤਾੜੀ ਮਾਰ ਕੇ ਦਰਸ਼ਕ ਵੀਰੋ ਲਿਓ ਸਵਾਦ ਕਬੱਡੀ ਦਾ। ਆਓ ਸਾਹਮਣੇ ਘਾਂਗੇ ਵਾਲਾ।
ਓਏ ਜਿਨ੍ਹਾਂ ਦੇ ਮਗਰ ਇਹ ਆਉਂਦਾ ਉਹ ਬਾਹਰ ਦੀ ਆਉਂਦੇ ਆ ਢੇਰੀਆਂ ਤੋਂ, ਜਿਨ੍ਹਾਂ ਦੇ ਮਗਰ ਘਰਿਆਲੇ ਵਾਲਿਆ ਘਾਂਗੇ ਵਾਲਾ। ਰਾਮ ਬਾਈ ਪੁੱਛੀ ਜਰਾ ਮੁੰਡੇ ਨੂੰ, ਦੱਸੀਏ ਵੀ ਆਹ ਮੁੰਡਾ ਵੀ ਸਿਰੇ ਦੀਆਂ ਰੇਡਾਂ ਪਾ ਰਿਹਾ। ਆਹ ਬੱਲੇ ਬੱਲੇ ਹੁੰਦੀ ਹੋਈ ਮੂਹਰੇ ਕੌਣ? ਓਏ ਘਾਂਗੇ ਵਾਲਾ। ਓਏ ਦੁਨੀਆ ਨੂੰ ਪਿਆਰ ਨਾਲ ਪ੍ਰੇਤ ਕਹਿੰਦੀ ਆ, ਓਏ ਦੁਨੀਆ ਨੂੰ ਪਿਆਰ ਨਾਲ ਪ੍ਰੇਤ ਕਹਿੰਦੀ ਆ। ਆਓ ਸਾਹਮਣੇ ਘਾਂਗੇ ਵਾਲਾ ਸਿੰਘ ਸਰਦਾਰ, ਓਏ ਲੰਬ ਵੱਜਦੀ ਵੇਖੋ, ਓਏ ਕਲੱਚ ਪਲੇਟਾਂ ਦਾ ਧੂਆਂ ਮਰਾਦਾ ਘਾਂਗੇ ਵਾਲੇ ਨੇ ਫੜ ਕੇ।
ਫਰਿਆਦ ਦਾ ਵੀਰ ਰੇਡ ਪਾ ਰਿਹਾ, ਪਰ ਘਾਂਗੇ ਵਾਲਾ, ਆਓ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ ਸਿਰਾ ਲਾ ਗਿਆ।
ਉਹਨੇ ਪਤੰਦਰ ਨੇ ਫੜਿਆ ਵੀ ਕੁਝ ਨਹੀਂ ਤੇ ਛੱਡਿਆ ਵੀ ਕੁਝ ਨਹੀਂ। ਵਾਹ ਗੱਭਰੂ ਹੈ, ਫੜਿਆ ਵੀ ਕੁਝ ਨਹੀਂ।
ਹੁਣ ਦੇਖਾਂਗੇ ਸਾਹਮਣੇ ਕੌਣ ਬੱਲੇ ਬੱਲੇ ਕਰਵਾਵੇਗਾ। ਇਹਨੂੰ ਭਾਊ ਕੋਟ ਵਾਲੇ ਬਾਈ ਨੂੰ। ਲਓ ਸਾਹਮਣੇ ਆਜ ਨੂੰ ਕੈਨੇਡਾ ਤੋਂ ਨੇ ਵੀਰ ਸਾਡੇ, ਆਓ ਸਭ ਦੇ ਲਈ ਦੁਆਵਾਂ ਨੇ। ਆਓ ਸਾਹਮਣੇ ਕਹਿੰਦੇ ਗੱਲਾਂ ਲੱਗਣਗੀਆਂ ਟਿਕਾਣੇ ਮੇਰੇ ਮਿੱਤਰੋ। ਮੈਂ ਬੇਨਤੀ ਕਰਦਾ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ ਵੀਰ ਬਣ ਕੇ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ,
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਇਹ ਘਾਂਗੇ ਵਾਲਾ,
ਓਏ ਘਾਂਗੇ ਵਾਲੇ ਗੁਰਵਿੰਦਰ ਦੇ ਜੱਫੇ ਦਾ
ਚੋਬਰਾਂ ਦਾ ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰੇ ਗਰਮ ਖੂਨ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ।
ਘਾਂਗੇ ਵਾਲਾ, ਲੋ ਘਾਂਗੇ ਵਾਲਾ ਭਾਊ ਮੇਰੇ ਮਿੱਤਰੋ, Gurwinderghanga, ਬੱਲੇ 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 ਬੱਲੇ।
ਆਓ ਸਾਹਮਣੇ ਕਹਿੰਦੇ ਬਾਈ ਹੂਟਰ ਦੇ ਮੂਹਰੇ ਮਾੜਾ ਮਾੜਾ ਪਿੱਛੇ ਹਟ ਜਾਓ, ਮਾੜਾ ਮਾੜਾ ਤੁਸੀਂ ਵੀਰ ਹੋ, ਆਪਾਂ ਕੰਮ ਲੈ ਲਿਆ ਬਸ।
ਏ ਕਬੱਡੀ ਪੈ ਗਈ ਮੇਰੇ ਮਿੱਤਰੋ, ਘਾਂਗੇ ਵਾਲੇ ਦਾ ਪੰਜ ਹਜ਼ਾਰ, ਪੰਜ ਹਜ਼ਾਰ, ਪੰਜ ਹਜ਼ਾਰ ਗੁਰਭੇਜ ਕੈਨੇਡਾ।
ਉਧਰ ਕਹਿੰਦੇ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਓਏ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਓਏ ਘਾਂਗੇ ਵਾਲਾ, ਘਾਂਗੇ ਵਾਲਾ,
ਪੰਜ ਹਜ਼ਾਰ ਦਾ ਜੇਤੂ ਬਣ ਗਿਆ।
ਹੋਈ ਪਈ ਐ ਘਾਂਗੇ ਵਾਲਾ, ਘਾਂਗੇ
ਦੇ ਆਸ਼ੀਰਵਾਦ ਦੇ ਨਾਲ ਨਾਨਕਸਰ ਦੇ ਵਿੱਚ ਵੱਡਾ ਮੇਲਾ ਕਰਵਾਇਆ। ਔਰ ਦੂਜੇ ਪਾਸੇ ਜਿੱਥੇ ਗੁਰਵਿੰਦਰ ਘਾਂਗੇ ਵਾਲਾ ਆਇਆ, ਆਓ ਜਿੱਤੂ ਅੱਜ ਟਰੈਕਟਰ ਕੇ ਨਹੀਂ, ਗੱਲ ਕਰਾਊ ਘੋਲੀਏ ਦੇ ਮੇਲੇ ਵਾਲੀ ਕਿ ਨਹੀਂ, ਗੱਲ ਸਮੇਂ ਦੀ ਹੋਣੀ। ਆਓ ਦਰਸ਼ਕ ਵੀਰੋ, ਤਾੜੀਆਂ, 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 ਤਾੜੀਆਂ ਉਹਨਾਂ ਦਾ। ਤੇ ਨਾਲ ਕਹਿੰਦੇ ਨੌਜਵਾਨ ਮੇਰੇ ਵੀਰੋ ਲੱਸ਼ਰ ਬ੍ਰਦਰ ਦੀ ਬਹੁਤ ਵੱਡੀ ਦੇਣ। ਔਰ ਸਾਹਮਣੇ ਕਬੱਡੀ, ਕਬੱਡੀ, ਆਓ ਘਾਂਗਾ ਕਰੂ ਵੜਾਂਗਾ, ਘਾਂਗਾ, ਕਰੂ ਵੜਾਂਗਾ।
ਵੜਾਂਗਾ। ਅੱਜ ਤੇ ਲੱਗਦਾ ਵੀ ਫੋੜ ਘਾਂਗੇ।
ਫਾਈਨਲ ਮੈਚ ਖੇਡਿਆ ਜਾ ਰਿਹਾ ਹੈ। ਡੇਢ ਲੱਖ ਤੇ ਦੋ ਲੱਖ ਦੇ ਲਈ ਖਿਡਾਰੀ ਬੈਸਟਾਂ ਦੇ ਲਈ ਭਿੜ ਰਹੇ ਨੇ ਔਰ ਸਾਹਮਣੇ ਪਹਿਲਾ ਪ੍ਰਾਈਜ਼ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਐਬਸਫੋਰਡ ਤੇ ਦੂਜਾ ਪ੍ਰਾਈਜ਼ ਕਹਿੰਦੇ ਰੂਮੀ ਵਾਲੇ ਮਾਨੇ ਵੱਲੋਂ ਦਿੱਤਾ ਜਾਣਾ ਹੈ। ਪਰ ਗੁਰਵਿੰਦਰ ਘਾਂਗੇ ਵਾਲਾ
ਵੀ ਸਿਰੇ ਦੀਆਂ ਪੈ ਰਹੀਆਂ, ਸੈਦੋ ਵਾਲੀ ਜੱਗੂ ਦੀ ਕਬੱਡੀ ਪੈ ਰਹੀ ਆ, ਅੰਦਾਜ਼ੇ ਲੱਗ ਰਹੇ ਆ। ਮਹਾਂਪੁਰਸ਼ ਬਾਬਾ ਸੰਤ ਬਾਬਾ ਕਾਲਾ ਸਿੰਘ ਜੀ ਬੈਠੇ ਆਨੰਦ ਮਾਣਦੇ ਆ। ਆਓ ਸਾਹਮਣੇ ਕਾਂਗੇ ਵਾਲਾ, ਕਾਂਗੇ ਵਾਲਾ ਅੱਜ ਫੋੜ ਦੀ ਸੀਟ ਤੇ।
ਗੁਰੂ ਵਾਲਾ ਕੁਲਵਿੰਦਰ ਦਾ ਧੰਨਵਾਦ ਹੈ। ਆਓ ਸਕੋਰ ਬੋਰਡ ਚੱਲਦਾ ਹੈ। ਆਓ ਸੰਗਰੂਰ ਵਾਲੇ ਕਹਿੰਦੇ ਕੁਲਵਿੰਦਰ ਦਾ।
ਏ ਬੱਲੇ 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 ਬੱਲੇ, ਉਹ ਮੋ ਟਰੈਕਟਰ ਪੱਤਾ, ਉਹ ਟਰੈਕਟਰ ਪੱਤਾ, ਉਹ ਕਾਂਗੇ ਦਾ ਚੱਲਦਾ ਧੱਕਾ, ਇਹ ਤਾਂ ਹੈ
ਹਰੇਦਾ ਪੈ ਗਈ ਹੈ ਮੇਰੇ ਮਿੱਤਰੋ। ਇਹ ਜਾਣਦੇ ਮੰਗੇ ਜਾਣਦੇ। ਆਓ ਸਾਹਮਣੇ ਗੁੱਡੀ ਪੈਂਦੀ ਹੈ ਇਹ, ਪਰ ਬੱਲੇ ਬੱਲੇ ਉਸਤਾਬਾ YouTube ਦੀ ਚੀਕ ਮਰਾਤੀ ਹੈ। ਆਓ ਸਾਹਮਣੇ ਇਸ ਵੇਲੇ ਆਓ ਦੁੱਲਾ ਕਿਵੇਂ ਕੌਡੀ ਪਾਉਣ ਦੇ ਲਈ ਵਧਿਆ ਹੋਣਾ ਕਿ ਰਾਹ ਦੇ ਵਿੱਚ ਬੈਠੀ ਹੋਣੀ ਗੋਲੀ ਜਾਣ ਕੇ ਦੁੱਲਿਆ ਵੇ ਟੋਪਾ।
ਏ ਟਰੈਕਟਰ ਵਾਲਾ ਜੱਫਾ, ਫੋੜ ਵਾਲਾ ਜੱਫਾ, ਫੋੜ ਵਾਲਾ ਜੱਫਾ, ਫੋੜ ਵਾਲਾ ਜੱਫਾ।
ਓ ਭੰਗੜਾ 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 ਭੰਗੜਾ। ਓ
ਓਏ ਕਾਂਗੇ ਵਾਲਾ ਪਰੇ ਬਾਈ ਨੇ ਉਹ ਬਾਈ ਨੇ ਟਰੈਕਟਰ ਸਟਾਰਟ ਕਰ ਲਿਆ।
ਜੋ ਪਾਸੇ ਪਲਟਣ ਲੱਗੇ ਆ।
ਉਹ ਫੋੜ ਫਕਾਰੇ ਮਾਰੀ ਜਾਂਦੇ ਆ, ਉਹ ਫੋੜ ਫਕਾਰੇ ਮਾਰੀ ਜਾਂਦੇ ਆ। ਓਏ ਆਹ ਰੇਡ ਦੇ ਟਰੈਕਟਰਾਂ ਦੇ ਫੈਸਲੇ। ਓਏ ਮੇਰਿਆ ਰੱਬਾ, ਓਏ ਮੇਰਿਆ ਰੱਬਾ, ਓਏ ਮੇਰਿਆ ਰੱਬਾ, ਬਾਬਾ ਮਿਹਰ ਕਰੇ। ਬਾਹਰ ਬਾਹਰ ਵੀਰੋ, ਬਾਹਰ ਵੇਖੋ ਯਾਰ, ਪਲੇਅਰ ਤੇ ਥੋੜੀ ਸੱਟ ਲੱਗੀ ਹੈ,
ਓਏ ਆਇਆ ਸਵਾਦ।
ਥੋੜੀ ਪਲੇਅਰ ਤੇ ਸੱਟ ਲੱਗੀ ਹੈ, ਪਲੀਜ਼ ਮੇਰੀ ਬੇਨਤੀ ਪਰੇ ਬਾਹਰ। ਬਾਲ ਬੋਲੇ ਸੋ ਨਿਹਾਲ। ਇੱਕ ਰਹਿ ਗਿਆ, ਗੱਜ ਕੇ ਲਾ ਦਿਓ। ਬੋਲੇ ਸੋ।